ਹਾਂਜੀ ਬਾਬੇ, ਜਿਹੜਾ ਆਪਾਂ ਕੱਲ ਚੇਤਕ ਲਿਆਏ ਸੀਗੇ, ਲੱਗ ਗਏ ਉਹਨੂੰ ਆਪਾਂ ਖੋਲਣ। ਸੀਟਾਂ ਸ਼ੂਟਾਂ ਖੋਲਤੀਆਂ ਤੇ ਟੈਂਕੀ ਖੋਲਤੀ, ਬਾਕੀ ਇੰਜਨ ਖੋਲਦੇ ਆ ਹੁਣ ਇਹਦਾ। ਤੇ ਜੁੜੇ ਰਹੋ ਬਲੌਗ ਦੇ ਨਾਲ, ਸਾਰਾ ਦਿਖਾਵਾਂਗੇ ਫਿਟਿੰਗ ਫੁਟਿੰਗ ਕਰਦੇ, ਦੋ ਤਿੰਨ ਬਲੌਗਾਂ 'ਚ ਪਾਵਾਂਗੇ। ਚਲੋ ਵੀ ਦੇਖੋ ਅੱਗੇ ਅੱਗੇ ਕੀ ਬਣਦਾ।
ਲੈ ਵੀ ਬਾਬਿਓ, ਕਹਿੰਦੇ ਬੈਟਰੀ ਵਾਲੀ ਸਕੂਟਰੀ ਦਾ ਪ੍ਰੋਜੈਕਟ ਚੱਲ ਚੁੱਕਿਆ ਹੈਗਾ। ਜਿਹੜਾ ਕੱਲ ਆਪਾਂ ਸਕੂਟਰ ਲਏ ਦੀ, ਕਿੰਨੇ ਦਾ ਲਿਆਂਦਾ ਸਕੂਟਰ ਆਪਾਂ ਇਹ?
ਪੰਜ ਦਾ।
ਪੰਜ ਹਜ਼ਾਰ ਦਾ ਵੀ ਸਕੂਟਰ ਲਿਆਂਦਾ ਤੀ। ਜਮਾ ਖੜਾ ਸੀ ਨਾ ਸਕੂਟਰ, ਚੱਲਦਾ ਤਾਂ ਹੁੰਦਾ ਨਹੀਂ ਨਾ, ਸਟਾਰਟ ਤਾਂ ਹੋਇਆ ਨਹੀਂ। ਆ ਪਿਆ ਬਈ ਇਹਦਾ ਇੰਜਨ ਪੱਟ ਕੇ ਧਰਿਆ ਹਨਾ, ਜਾਮ ਆ ਸਕੂਟਰ ਜਮਾ, ਕੁਛ ਨਹੀਂ ਕੰਮ ਕਰਦੇ ਕਿ ਕੁੱਕੇ ਦੀ ਹਨਾ।
ਜਾਮ ਆ ਤਾਂ।
ਤੇ ਸਾਰਾ ਪੱਟ ਲਿਆ ਮੁੰਡੇ ਨੇ ਅੱਜ, ਆਹ ਹੁੱਕ ਮਾਰੀ ਪੱਟ ਕੇ ਇਹਦੀ। ਆਹ ਬਟੂਏ ਚੋਂ ਕੀ ਨਿਕਲਿਆ ਓਏ?
ਬਾਹਲੀ ਘੈਂਟ ਚੀਜ਼ ਨਿਕਲੀ ਇਹ 'ਚ ਤਾਂ ਦੇ।
ਕੀ ਨਿਕਲਿਆ ਬਟੂਏ ਚੋਂ?
ਇੱਕ ਲਫਾਫਾ ਪਹਿਲਾਂ ਆਹ ਲਫਾਫਾ ਸੀਗਾ, ਦੋ ਨੰਬਰ ਤੇ ਆਹ, ਤਿੰਨ ਤੇ ਆਹ, ਚਾਰ ਤੇ ਆਹ।
ਹਾਂ, ਹਾਂ, ਅੱਛਾ, ਹਾਂ,
ਇਹਦੇ ਵਿੱਚ ਐ ਚੇਪੀਆਂ ਲਾ ਕੇ ਪੈਕ ਕਰਕੇ ਜਮਾਂ ਉਹਦੇ ਵਿੱਚ ਆਹ ਤੀ।
ਹੈ ਕੀ ਦੀ ਚਾਹੀਦਾ ਦੱਸ ਦੇ ਫਿਰ। ਇਹ ਕੀ ਹੈਗਾ ਹੁਣ?
ਇਹ ਤਾਂ ਬਾਹਲੀ ਤਗੜੀ ਚੀਜ਼ ਆ।
ਦਿਖਾਈ
ਕੀ ਕੀ ਦੇਖ,
ਕੀ ਆ ਇਹਦਾ? ਕਾਪੀ ਆ।
ਕਾਪੀ ਦੇਖ, ਸਾਂਭੀ ਹੋਈ ਆ ਬੰਦੇ ਨੇ ਬਾਈ ਉਹਨੇ। ਇਕਾਨਵੇਂ ਮਾਡਲ ਦੇਖ,
ਅਠਾਨਵੇਂ ਆ।
ਅਠਾਨਵੇਂ ਮਾਡਲ ਦੇਖੋ, ਸਾਂਭੀ ਦੇਖ ਕਿੰਨੀ ਹੋਈ ਆ, ਜਮਾਂ ਨਵੀਂ ਪਈ ਆ, ਸਾਂਭੀ ਵੀ ਬਾਹਲੀ ਆ।
ਕਾਪੀ ਤਾਂ ਨਵੀਂ ਹੋਈ ਆ ਨਾ ਓਏ। ਨਾ ਇੱਕ ਗੱਲ ਦੱਸ, ਹੁਣ ਆਪਾਂ ਇਹ ਜਿਹੜਾ ਬੈਟਰੀਆਂ ਦਾ ਪ੍ਰੋਜੈਕਟ ਕਰਾਂਗੇ, ਆਪਾਂ ਘਰ ਹੀ ਬਣਾਵਾਂਗੇ ਇਹ?
ਦੇਖ, ਹਾਂ, ਆਪ ਹੀ ਬਣਾਇਆ ਸਾਰਾ A to Z।
ਰੰਗ ਰੁੰਗ ਕਰਾਂਗੇ ਸਕੂਟਰ ਨੂੰ ਹੈ?
ਹਾਂ,
ਆਹ ਦੇਖੋ ਬਾਬੇ, ਐ ਹੁੰਦਾ ਵਿੱਚੋਂ ਇਹ ਹੈ, ਆਹ ਜਗਾੜ ਹੁੰਦਾ।
ਆ ਟੈਂਕੀ ਟੈਂਕੀ ਉਹ ਪਈ ਆ, ਤੇਲ ਵਾਲੀ ਟੈਂਕੀ ਆ ਇਹਦੀ।
ਇੱਧਰ ਲਿਆ, ਇੱਧਰ ਲਿਆ। ਆਹ ਪਈ ਆ ਟੈਂਕੀ। ਕਿੰਨੇ ਕੁ ਲੀਟਰ ਦੀ ਹੁੰਦੀ ਹੋਊ ਇਹ ਓਏ?
ਹੋਊਗੀ ਪੰਜ ਸੱਤ ਦੀ ਤਾਂ, ਸੱਤ ਉਹ ਮੌਜ ਨਾਲ।
ਸੱਤ ਅੱਠ ਦੀ ਹੋਣਾ। ਆਹ ਦੋਨੇ ਸੀਟਾਂ ਪੱਟਦੀਆਂ, ਆਹ ਪਲੇਟ ਵਾਲਾ ਪਿਆ ਇਹਦਾ।
ਇਹਦਾ ਸਾਰਾ ਨਵਾਂ ਲੱਗ ਜਾਣਾ ਕੰਮ।
ਰੰਗ ਕਰਾਂਗੇ ਨਾ।
ਹੂੰ ਜੇ ਕਿਸੇ ਨੂੰ ਸਕੂਟਰ ਦਾ ਕੋਈ ਸਮਾਨ ਚਾਹੀਦਾ ਹੋਇਆ ਵਧੀਆ, ਹਾਂ,
ਜੇ ਇੰਜਣ ਉਂਜਣ ਚਾਹੀਦਾ ਬਾਬੇ, ਇੰਜਣ ਦਾ ਮਾੜਾ ਮੋਟੀ ਕੰਮ ਹੋਣ ਵਾਲਾ, ਬਾਹਲਾ ਨਹੀਂ ਹੋਣ ਵਾਲਾ। ਜੇ ਚਾਹੀਦਾ ਹੋਇਆ ਕਿਸੇ ਨੂੰ ਨਾ ਦੱਸ ਦਿਓ ਸਾਨੂੰ, ਆਪਣੇ ਲਈ ਪਿਆ ਇੰਜਣ, ਦੇ ਦਾਂਗੇ ਤੁਹਾਨੂੰ।
ਨਵਾਂ ਪਿਆ ਇੰਜਣ, ਇੰਜਣ ਦੇ ਨਵਾਂ ਪਿਆ ਜਮਾਂ,
ਇੰਜਣ ਦੀ ਕੰਡੀਸ਼ਨ ਦੇਖ ਲਓ ਬਾਈ, ਊਂ ਤਾਂ ਲਿਬੜੇ ਹੀ ਹੋਇਆ, ਬਾਕੀ ਆ ਸਾਫ਼ ਪਿਆ ਜਮਾ। ਦੇਖੋ ਦੇਖੋ, ਆਹ ਦੇਖੋ ਯਾਰ, ਰੇਤਾ ਰੂਤਾ ਲੱਗੀ ਹੋਇਆ, ਊਂ ਤਾਂ ਇੰਜਣ ਜਮਾ ਸਾਫ਼ ਆਗਾ।
ਜਮਾਂ ਸਾਫ਼ ਪਿਆ, ਆਪਾਂ ਨੂੰ ਲੋੜ ਨਹੀਂ ਇਹਦੀ।
ਆਪਾਂ ਇੰਜਣ ਇੰਜਣ ਦੇਵਾਂਗੇ ਬਾਬੇ, ਇੰਜਣ ਦੇ ਦਾਂਗੇ, ਆ ਢੋਲਕੀ ਦੇ ਦਾਂਗੇ ਨਾ ਸਲੈਂਸਰ ਵਾਲੀ।
ਆਹ ਦੇ ਦਾਂਗੇ
ਟਾਇਰ ਨਹੀਂ ਦਿੰਦੇ ਹੈਗੇ ਆਪਾਂ, ਟਾਇਰ ਆਪਾਂ ਰੱਖਣਾ ਬਾਈ, ਰਿੰਬ ਰੱਖਣਾ ਆਪਾਂ ਇਹਦਾ ਹਨਾ।
ਇਹ ਯਾਰ ਤਾਂ ਦੇਖਿਆ
ਇੰਜਣ ਦੇ ਦਾਂਗੇ, ਢੋਲਕੀ ਜਾਂ ਟੈਂਕੀ ਚਾਹੀਦੀ ਹੋਵੇ ਕਿਸੇ ਨੂੰ ਤੇਲ ਵਾਲੀ ਟੈਂਕੀ ਨਹੀਂ ਚੱਕ ਯਾਰ।
ਟੈਂਕੀ ਜਮਾਂ ਨਵੀਂ ਪਈ ਆ,
ਟੈਂਕੀ ਵੀ ਜਮਾ ਨਵਿਆਂ ਵਰਗੀ ਪਈ ਆ, ਦੇਖ ਲਓ। ਆ ਦੇਖੋ, ਮਾਈਨਰ ਜੇ ਸਕ੍ਰੈਚ ਨੇ ਬਾਈ ਇਹਦਾ, ਬਾਕੀ ਲੁੱਕ ਜੂਗੀ ਇਹ, ਲੀਕ ਲੂਕ ਹੈ ਨਹੀਂ ਕਿਤੋਂ ਵੀ।
ਆਹ ਟੀਆਂ ਟੂਆਂ ਜਿਹੀਆਂ ਇਹਦਾ ਥੱਲੇ ਆਊ ਇਹਦਾ।
ਦੇਖੋ ਪੂਰੀ ਸਾਫ਼ ਪਈ ਆ। ਦਿਖਾਈ ਦੂਜੇ ਪਾਸੋਂ ਦਿਖਾ ਦੇ ਹੁਣ।
ਆ ਤੇਲ ਵੀ ਹਜੇ ਨਿਕਲੀ ਜਾਂਦਾ।
ਤੇਲ ਤਾਂ ਪਿਆ ਹੂ ਤਾਂ ਨਿਕਲਦਾ ਹੂ। ਇਧਰ ਦੂਜਾ ਪਾਸਾ ਕਰਦੇ ਹੁਣ ਇਹਦਾ। ਆ ਟੈਂਕੀ ਵੀ ਦੇ ਦਾਂਗੇ ਬਾਈ ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਨਾ, ਲੋੜ ਹੁੰਦੀ ਹੈ ਜਿਵੇਂ ਹੁਣ।
ਤੇ ਬਾਕੀ ਬਈ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ ਹਨਾ। ਇੱਕ ਸੌਕਰ ਦੀ ਚੱਲਦਾ ਹੁੰਦਾ ਨਾ ਯਾਰ, ਇੱਕ ਹੀ ਮੂਰੇ ਹੁੰਦਾ ਇਹਦੇ।
ਇੱਕ ਤੇ ਬਈ।
ਸੌਕਰ ਵੀ ਦੇ ਦਾਂ ਜਾਂ ਚਾਹੀਦਾ ਅੱਗੇ ਨੂੰ।
ਹਾਂ, ਜਮਾ ਨਵਾਂ ਪਿਆ ਜਮਾ ਲੀਕ ਨਹੀਂ ਹੋਇਆ, ਬੜਾ ਘੈਂਟ ਕੰਮ ਕਰਦਾ, ਕੱਲ ਲੈ ਕੇ ਆਏ ਜੀ।
ਸੌਕਰ ਤਾਂ ਜਮੀ ਨਵਾਂ ਪਿਆ ਨਾ ਓਏ।
ਨਹੀਂ, ਇਹਨਾਂ ਦੇ ਖਰਾਬ ਹੀ ਹੋਏ ਪਏ ਹੁੰਦੇ ਨੇ।
ਹਾਂ, ਸੌਕਰ ਵੀ ਵਧੀਆ ਪਿਆ, ਨਵਾਂ ਹੀ ਆ ਨਾਲ ਦੇ ਹੀ ਨਾਲ ਜਮਾ।
ਚੱਲੇ ਹੀ ਨਹੀਂ ਹੋਇਆ ਤਾਂ ਇਹ ਤਾਂ ਊਂ ਖੜੇ ਹੀ ਤੇ ਖੋਲਤਾ ਬਸ ਕਹਿੰਦੇ।
ਹੁਣ ਸੌਕਰ ਵੀ ਖੋਲਣਾ ਪਊ ਇਹਦਾ, ਫਿਰ ਉਹੀ ਜੜਾਂਗੇ ਉਹਦੇ ਵਾਲੇ।
ਇਹਦੇ ਲਈ ਜਾਣਾ ਇਹ ਗਾੜ ਆਪਾਂ ਤਾਂ ਇਕੱਲੀ ਬਾਡੀ ਬਾਡੀ ਚਾਹੀਦੀ ਆਪਾਂ ਨੂੰ।
ਜਿਹੜੀ ਆ ਨੀਲੇ ਰੰਗ ਦੀ ਸਕੂਟਰੀ ਦਿੰਦੀ ਆ ਨਾ, ਕਹਿੰਦੇ ਤੁਹਾਨੂੰ ਥੋੜੇ ਕਿਤੇ ਨਹੀਂ ਦਿਖੂ, ਇਹ ਤੋਂ ਬਾਅਦ ਲੋਕਾਂ ਦੇ ਅੱਖਾਂ 'ਚ ਵੱਜਣ ਨੂੰ ਹਟ ਜੂ।
ਤਾਂ ਬਾਲੀਆਂ ਅੱਖਾਂ 'ਚ ਵਾਹੇ ਜੀ
ਆਹ ਵੱਜਿਆ ਕਰੂ ਫਿਰ ਅੱਖਾਂ 'ਚ ਸਕੂਟਰ ਸਾਡਾ। ਪੇਂਟ ਪੂਰਾ ਸਿਰਾ ਕਰਨਾ ਇਹਦੇ ਆਪਾਂ,
ਨੀਲੇ ਹੀ ਕਰ ਦਾਂਗੇ।
ਨੀਲਾ ਨਹੀਂ ਕਰਦੇ, ਬਦਲ ਕੇ ਕਰਾਂਗੇ ਕੋਈ ਐਤਕੀ।
ਫੈਂਟਾ ਹੀ ਵਧੀਆ।
ਬਾਕੀ ਕਮੈਂਟਾਂ 'ਚ ਦੱਸਿਓ ਯਾਰ ਪੇਂਟ ਕਿਹੜਾ ਕਰੀਏ ਆਪਾਂ ਇਹਨੂੰ ਹਨਾ, ਪੂਰਾ ਸਿਰਾ ਬਣਾ ਕੇ ਕੱਢਾਂਗੇ ਉਰੋਂ।
ਨੀਲੇ ਹੀ ਕਰ ਦਾਂਗੇ ਜੇ ਲੋਕ ਕਹਿਣਗੇ।
ਬਾਕੀ ਕਮੈਂਟਾਂ ਤੇ ਕਰਾਂਗੇ, ਜਿਹੜੇ ਇਹ ਕਮੈਂਟ ਕਰਨਗੇ ਜਿਹੇ ਜਿਹੇ ਆਪਾਂ ਨੂੰ ਉਹੋ ਜਿਹਾ ਕਰਾਂਗੇ ਹੁਣ।
ਹੂੰ। ਨਹੀਂ ਯਾਰ, ਨੂੰ ਤਾਂ ਪਤਾ ਨਹੀਂ।
ਲੈ ਹੁਣ ਸਕੂਟਰੀ ਦੀ ਵਾਰੀ ਹੈਗੀ, ਸਕੂਟਰ ਦਾ ਅੱਧਾ ਵਿਚਾਲਾ ਵੜਤਾ
ਅੱਧਾ ਚਲਾ ਨਹੀਂ ਸਾਰੀ ਵੜਤਾ ਤਾਂ।
ਰਹਿੰਦਾ ਹਜੇ ਮਾੜਾ ਜਿਹਾ।
ਵੱਢ ਕੇ ਪਰਾਂ ਮਾਰੋ,
ਸਕੂਟਰੀ ਨਹੀਂ, ਇਹ ਨਹੀਂ ਵੜਦੇ ਹੈਗੇ, ਇਹ ਕੰਮ ਲੈਣਾ ਇਹਦਾ ਕਿੰਨਾ।
ਵੱਢ ਕੇ ਪਰਾਂ ਮਾਰੋ।
ਉਹਦੇ ਨਾਲ ਖੁੱਲਣਗੇ।
ਆਹ ਬਾਹਰ ਕਿਹਨੇ ਖੋਲੇ?
ਪਹਿਲੇ ਹੀ ਖੁੱਲਿਆ ਹੋਇਆ ਸੀ,
ਬਿੱਲੀ ਦੁੱਧ ਡੋਲ।
ਖੁੱਲਦੇ ਨਹੀਂ ਓਏ, ਜਾਂ ਇਹ ਜਰੇ ਪੈਣੇ, ਇਹ ਵੀ ਨਵੇਂ ਪਾਉਣੇ ਪੈਣਗੇ ਹਨਾ,
ਆਹ ਨਾ ਖੋਲਾਂਗੇ।
ਪਲਾਸ ਨਾਲ ਖੁੱਲੇ ਜਾਣਗੇ।
ਖੋਲਾਂਗੇ ਖੋਲਾਂਗੇ ਤਾਂ ਹੈਗੀ ਹੋਈ ਲੱਗ ਗਈ।
ਦੇਖਣ ਨੂੰ ਐਂ ਲੱਗਦਾ ਵੀ ਪ੍ਰੋਜੈਕਟ ਛੋਟਾ ਜਿਹਾ, ਪ੍ਰੋਜੈਕਟ ਬਹੁਤ ਵੱਡਾ ਨਾ ਯਾਰ।
ਉਹ ਹਾਂ।
ਸ਼ੁਰੂ ਕਰੇ ਤੋਂ ਪਤਾ ਲੱਗਦਾ ਕੰਮ ਕੋਈ ਵੀ। ਬੈਟਰੀ ਤਾਂ ਉਹ ਮਰੀਆਂ ਕੱਢ ਕੇ ਬਾਰੇ ਪਈਆਂ ਨੇ। ਹੁਣ ਇਹ ਕੋ ਵੱਢੀ ਜਾਣਾ ਗਾ
ਇਹ ਤਾਂ ਆਪਾਂ ਉਹਤੇ ਲਾਵਾਂਗੇ।
ਆ ਪਲੇਟ ਜੀ,
ਪਲੇਟ ਪਲੇਟ ਫਾਰਮ।
ਚਿਹਰਾ ਚਿਹਰਾ ਬਣਾਉਣਾ ਕੰਮ ਇਹ। ਪਹਿਲਾ ਦਿਨ ਅੱਜ ਪਹਿਲਾ।
ਇਹ ਤਾਂ ਕੋ ਲਹੂ ਪੀਤਾ ਗਾ ਓਏ।
ਦੁਨੀਆ ਦਾ ਪਹਿਲਾ ਬਲੇਡ ਆ ਇਹ ਜਿਹੜਾ ਇੰਨਾ ਘਸਿਆ, ਦੇਖਿਆ ਕਦੇ ਕਿਸੇ ਨੇ? ਇੰਨਾ ਘਸਿਆ ਬਲੇਡ ਕਿਸੇ ਨੇ ਦੇਖਿਆ ਪਹਿਲਾਂ?
ਫਿਰ ਆ ਕੇ ਕੁਛ ਇਹਨਾਂ ਉਹਨੇ ਚ।
ਇਹਦਾ ਵੀ ਲਹੂ ਪੀਵਾਂਗੇ।
ਸੂਨ, ਕਮਿੰਗ ਸੂਨ।
ਆ ਪਿਆ ਬਾਬੇ, ਉਹ ਖੰਡਿਆਤਾ ਸਾਰਾ ਕੁਛ ਤੇ ਇਹਦੇ ਵੀ ਕੱਢ ਲੀਆਂ ਹੱਡੀਆਂ ਪਸਲੀਆਂ ਸਾਰੀਆਂ। ਆਹ ਦੇਖੋ, ਮਿਸਤਰੀ ਲੱਗਿਆ ਹੋਇਆ ਤਾਂ ਜਾ ਓਏ। ਕਿੱਥੋਂ ਆਇਆ ਹਾਂ?
ਆਪਾਂ ਤਾਂ ਇੱਥੋਂ ਹੀ ਆ।
ਸਪੈਸ਼ਲ ਮੰਗਾਇਆ ਪਾਕਿਸਤਾਨ ਤੋਂ। ਅੱਧਾ ਸਕੂਟਰ ਖਾ ਗਿਆ ਭੈਣ ਦਾ ਇਹ ਲੋਹੇ ਦਾ। ਆਹ ਸਪੇਸ ਕਾਹਦੀ ਬਣ ਗਈ? ਖੜ ਜਾ, ਚੁੱਪ ਕਰ। ਆਹ ਬਣ ਗਈ ਬਾਬੇ ਬੈਟਰੀਆਂ ਰੱਖਣ ਨੂੰ ਸਪੇਸ ਇਹਦੇ।
ਇਹ ਤਿੰਨ ਟਿਕਣਗੀਆਂ ਇਹ ਚ, ਤਿੰਨ।
ਤਿੰਨ ਇਹ ਚ, ਤਿੰਨ ਇੱਥੇ ਅੱਗੇ ਟਾਪਾ ਬਣਾਇਆ ਹੋਇਆ। ਦੂਜਾ ਟਾਪਾ ਕਿੱਥੇ ਆ?
ਆ ਪਿਆ।
ਇੱਕ ਟਾਪਾ ਉਹਨਾਂ ਦੇ, ਤਿੰਨ ਇਹ ਚ ਟਿਕਣਗੀਆਂ, ਛੇ ਬੈਟਰੀਆਂ ਨੇ।
ਹੂੰ ਲੈ।
ਚੱਕੋ ਵੀ, ਆਹ ਬਣ ਗਿਆ ਸਾਰਾ ਜੁਗਾੜ ਇਹਦਾ। ਆਪਣਾ ਟਾਇਰ ਇੱਥੇ ਕੈਸੇ ਜਾਊ?
ਇੱਥੇ ਟਾਇਰ ਇਹ ਜੋ ਉਹ ਲੱਗ ਕੇ ਨਟ ਪੂਰੇ ਟਾਇਰ ਆਊਗਾ।
ਠੀਕ ਆ ਜੀ, ਚੱਲੀ ਜਾਂਦਾ ਕੰਮ ਬਾਬਿਓ। ਬਸ ਇਹ ਤੋਂ ਬਾਅਦ ਪੇਂਟ ਪੂੰਟ ਕਰਕੇ ਕਰਦੇ ਹਾਂ ਇਹ 'ਚ ਕਨਵਰਟ। ਲਓ ਵੀ, ਟਾਇਰ ਕਰਤਾ ਫਿੱਟ ਆਪਾਂ ਨੇ।
ਦੇਖੋ ਸੌਕਰ ਦੇਖ, ਸਕੂਟਰ ਦਾ ਸੌਕਰ ਹੀ ਹੈ ਇਹ ਦੇਖ।
ਸਕੂਟਰ ਵਾਲੀ ਬਾਤ ਆ, ਜਗਾੜੂ ਬਣਾਦਾ।
ਸਕੂਟਰ ਵਾਲੇ ਇੰਨੇ ਕੰਮ ਨਹੀਂ ਕਰਦੇ ਹੁੰਦੇ।
ਐਕਟਿਵਾ ਵਾਲੇ ਤਾਂ ਆਪਣੇ ਉਹ ਪੈਨ ਕੱਢ ਕੇ ਛੇੜ ਤੇ ਦੋਨੇ।
ਆਹੋ ਦੇਖ ਤੂੰ, ਦੇਖ ਕਰਦਾ ਨਾ ਪੂਰਾ ਕੰਮ।
ਦੇਖੋ ਬਾਬਿਓ, ਨਵੀਂ ਲੁੱਕ। ਚੱਲੀ ਜਾਂਦਾ ਬਾਕੀ ਕੰਮ ਹਜੇ।
ਇਹਦਾ ਬਹਿ ਕੇ ਦੇਖ ਪਿੱਛੇ।
ਇੰਨਾ ਕੁ ਤਾਂ ਬਣਾਤਾ।